ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ। ਤੇ ਇੱਕ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਠੀਕ ਹੈ। ਤੇ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਦਿਖਾਵਾਂਗੇ, ਬਹੁਤ ਹੀ ਪਿਆਰੇ ਸੂਟ ਨੇ ਆਪਣੇ ਤੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ ਇਹ ਵਾਲਾ। ਇਹ ਆਪਾਂ ਨੇ ਵਾਈਨ ਕਲਰ ਦੇ ਵਿੱਚ ਸੂਟ ਰੈਡੀ ਕੀਤਾ ਹੈਗਾ, ਸ਼ਰਟ ਰੈਡੀ ਕੀਤੀ ਆਪਾਂ ਨੇ ਕੱਲੀ ਇਹ, ਠੀਕ ਹੈ ਜੀ। ਤੇ ਪਲੇਨ ਦੇ ਵਿੱਚ ਆਪਾਂ ਰੈਡੀ ਕੀਤਾ ਇਹ, ਉਹਨਾਂ ਨੇ ਇਸ ਤਰ੍ਹਾਂ ਹੀ ਰੈਡੀ ਕਰਵਾਇਆ ਸੀ। ਮਡਾਲ ਕਾਟਨ ਦਾ ਆਪਾਂ ਨੇ ਇਹਦੇ ਨਾਲ ਸ਼ਰਟ ਦਾ ਜਿਹੜਾ ਸਟੱਫ ਹੈ ਜਿਹੜਾ ਉਹ ਰੱਖਿਆ ਹੋਇਆ ਹੈਗਾ ਮਡਾਲ ਕਾਟਨ ਦਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਲੇਸ ਦਿੱਤੀ ਹੋਈ ਆ, ਠੀਕ ਹੈ। ਤੇ ਇਸ ਤਰ੍ਹਾਂ ਦਾ ਆਪਾਂ ਨੇ ਇਹਦਾ ਨੈਕ ਰੱਖਿਆ ਹੋਇਆ। ਲਓ ਜੀ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਨੈਕ ਬਣਿਆ ਹੋਇਆ ਹੈਗਾ। ਤੇ ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਪ੍ਰਿੰਟਡ ਸੂਟ ਦੇ ਉੱਪਰ ਵੀ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਪਲੇਨ ਸੂਟ ਵੀ ਸਟਿਚ ਕਰਵਾ ਸਕਦੇ ਹੋ। ਇਹ ਤੁਹਾਡੀ ਇੱਛਾ ਹੈਗੀ ਤੁਹਾਨੂੰ ਕਿਸ ਤਰ੍ਹਾਂ ਦਾ ਡਿਜ਼ਾਈਨ ਪਸੰਦ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਣੀ ਸਟਿਚਿੰਗ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸਟਿਚਿੰਗ ਹੈ ਜਿਹੜੀ ਕਰੀ ਹੋਈ ਹੈਗੀ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਆਪਾਂ ਨੇ। ਤੇ ਇਹ ਭੈਣ ਨੇ ਇਕੱਲੀ ਸ਼ਰਟ ਰੈਡੀ ਕਰਵਾਈ ਆ ਕਿਉਂਕਿ ਉਹਨਾਂ ਦੇ ਕੋਲੇ ਸਲਵਾਰ ਹੈ ਜਿਹੜੀ ਉਹ ਬਾਟਮ ਹੈਗੀ ਸੀ ਤੇ ਉਹਦੇ ਉੱਪਰ ਇਸ ਤਰ੍ਹਾਂ ਦਾ ਵਰਕ ਕਰਿਆ ਹੋਇਆ ਸੀ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਵੀ ਹੈਵੀ ਹੈਗਾ, ਇਸ ਤਰ੍ਹਾਂ ਦਾ ਦੁਪੱਟਾ ਹੈਗਾ। ਤੇ ਇਸ ਤਰ੍ਹਾਂ ਦੇ ਦੁਪੱਟਿਆਂ ਨਾਲ ਤੁਸੀਂ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਲੱਗ ਰਿਹਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ ਕਿਉਂਕਿ ਦੁਪੱਟਾ ਉਹਨਾਂ ਦਾ ਹੈਵੀ ਹੈ, ਉਹਨਾਂ ਨੇ ਸ਼ਰਟ ਹੈ ਜਿਹੜੀ ਉਹ ਸਿੰਪਲ ਰੱਖੀ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ। ਤੇ ਲਓ ਜੀ, ਅਗਲੇ ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਅੱਗੇ ਆਪਾਂ ਨੇ ਇਹ ਮਸਲੀਨ ਦੇ ਉੱਪਰ ਰੈਡੀ ਕੀਤਾ, ਗ੍ਰੇ ਕਲਰ ਦੇ ਵਿੱਚ ਆਪਾਂ ਨੇ ਕੁੜਤਾ ਸੂਟ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਤੇ ਆਪਾਂ ਨੇ ਇਸ ਤਰ੍ਹਾਂ ਇਹ ਏ ਸ਼ੇਪ ਰੱਖਿਆ ਹੋਇਆ, ਏ ਸ਼ੇਪ ਰਖਵਾਇਆ, ਤੁਸੀਂ ਸਟ੍ਰੇਟ ਰਖਵਾਉਣਾ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਸ਼ਰਟ ਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇ, ਠੀਕ ਹੈ। ਦੇਖੋ ਜੀ, ਮਜੈਂਟਾ ਕਲਰ ਦੀ ਜਿਹੜੀ ਆਪਾਂ ਨੇ ਲੇਸ ਲਾ ਕੇ ਇਹਨੂੰ ਕਲੀ ਪਾਈ ਹੋਈ ਹੈ ਇਹਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਰੈਡੀ ਕੀਤਾ ਹੋਇਆ ਹੈ।
ਠੀਕ ਹੈ। ਮੇਰੀਆਂ ਭੈਣਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੇ ਇਸ ਡਿਜ਼ਾਈਨ ਨੂੰ ਪਿਆਰ ਦਿੱਤਾ ਤੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ। ਜਦੋਂ ਮੇਰੀਆਂ ਭੈਣਾਂ ਫੋਨ ਕਰਕੇ ਸਾਨੂੰ ਮੈਸੇਜ ਕਰਕੇ ਦੱਸਦੀਆਂ ਨੇ ਵੀ ਤੁਹਾਡਾ ਸਿਲਾਈ ਵੀ ਸਾਨੂੰ ਬਹੁਤ ਪਸੰਦ ਆਈ ਤੇ ਕੰਮ ਵੀ ਕਰਿਆ ਹੈ ਬਹੁਤ ਪਸੰਦ ਆਇਆ, ਠੀਕ ਹੈ। ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਸਾਡਾ ਕੀਤਾ ਹੋਇਆ ਕੰਮ ਸੁਣ ਤੁਸੀਂ ਪਸੰਦ ਕਰ ਰਹੇ ਹੋ, ਠੀਕ ਹੈ। ਇਸ ਤਰ੍ਹਾਂ ਆਪਾਂ ਨੈਕ ਰੈਡੀ ਕੀਤਾ ਹੋਇਆ ਹੈਗਾ ਤੇ ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਵਰਕ ਹੈ ਜਿਹੜਾ ਆਪਾਂ ਨੇ ਕੀਤਾ ਹੋਇਆ, ਠੀਕ ਹੈ ਜੀ। ਬਾਂਹ ਇਹਦੀ ਆਪਾਂ ਹੈਵੀ ਰੱਖੀ ਹੋਈ ਹੈਗੀ ਤੇ ਇਸ ਤਰ੍ਹਾਂ ਦੇ ਆਪਾਂ ਨੇ ਇਹਦੇ ਵਿੱਚ ਥ੍ਰੈਡ ਕਲਰ ਲਾਏ ਹੋਏ ਨੇਗੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਪਣਾ ਰੈਡੀ ਹੋਇਆਗਾ। ਤੇ ਬਾਂਹ ਤੇ ਲੋ ਜੀ, ਤੁਸੀਂ ਵਰਕ ਦੇਖ ਸਕਦੇ ਹੋ ਤੇ ਵਰਕ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਤੇ ਸ਼ਰਟ ਦੇ ਵਿੱਚ ਉਹਨਾਂ ਨੇ ਵਰਕ ਨਹੀਂ ਕਰਵਾਇਆ ਹੈਗਾ। ਤੁਸੀਂ ਪਹਿਲਾਂ ਹੀ ਡਿਜ਼ਾਈਨ ਦੇਖਿਆ ਹੋਊ, ਆਪਾਂ ਸ਼ਰਟ ਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇਗੀਆਂ। ਤੁਸੀਂ ਪਵਾਉਣੀਆਂ ਨੇ ਪਵਾ ਸਕਦੇ ਹੋ, ਇਸ ਤਰ੍ਹਾਂ ਰੈਡੀ ਕਰਵਾਉਣਾ ਤਾਂ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ। ਬਹੁਤ ਸੋਹਣਾ ਕੁੜਤਾ ਬਣ ਕੇ ਆਪਣਾ ਇਹ ਰੈਡੀ ਹੋਇਆਗਾ। ਤੁਸੀਂ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਤੇ ਇਸ ਡਿਜ਼ਾਈਨ ਨੂੰ ਬਹੁਤ ਪਿਆਰ ਦਿੱਤਾ ਗਿਆ। ਲਓ ਜੀ, ਤੇ ਇਸ ਤਰ੍ਹਾਂ ਦੀ ਇਹਦੇ ਨਾਲ ਆਪਾਂ ਬਾਟਮ ਹੈ ਜਿਹੜੀ ਉਹ ਪਲੇਨ ਰੱਖੀ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ, ਮਸਲੀਨ ਦਾ ਫੈਬਰਿਕ ਹੈ ਜਿਹੜਾ ਆਪਾਂ ਇਹਦੇ ਉੱਪਰ ਲਾਇਆ ਹੋਇਆ। ਤੁਸੀਂ ਕਿਸੇ ਵੀ ਸਟੱਫ ਉੱਪਰ ਇਹ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਨਹੀਂ ਕੀਤਾ ਕਿਉਂਕਿ ਉਹਨਾਂ ਕੋਲ ਦੁਪੱਟਾ ਹੈਗਾ ਸੀ ਤੇ ਵਿਦਆਊਟ ਦੁਪੱਟਾ ਆਪਾਂ ਨੇ ਇਹ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆ, ਠੀਕ ਹੈ। ਤੁਸੀਂ ਆਰਡਰ ਕਰ ਸਕਦੇ ਹੋ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਉਣ ਲਈ। ਤੇ ਅਗਲਾ ਸੂਟ ਦਿਖਾਉਂਦੇ ਆ, ਉਹ ਵੀ ਆਪਣਾ ਬਹੁਤ ਹੀ ਪਿਆਰਾ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਹੋਇਆ। ਇਹ ਆਪਾਂ ਨੇ ਬਟਰ ਕਾਟਨ ਦੇ ਉੱਪਰ ਬਣਾਇਆ ਹੋਇਆ। ਜਿਹੜਾ ਬਟਰ ਕਾਟਨ ਦਾ ਸਟੱਫ ਹੁੰਦਾ ਉਹ ਸੌਫਟ ਹੁੰਦਾ ਹੈਗਾ, ਠੀਕ ਹੈ। ਤੇ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਹੈ ਇਹਦਾ। ਇਸ ਤਰ੍ਹਾਂ ਆਪਾਂ ਨੇ ਇਹ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਘੇਰੇ ਦੇ ਉੱਪਰ ਹੋ ਆ ਗਿਆ ਕੱਟ ਵਰਕ। ਬਾਕੀ ਕੰਮ ਦੇਖੋ ਤੇ ਫਿਨਿਸ਼ਿੰਗ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਲੋ ਜੀ, ਇਸ ਤਰ੍ਹਾਂ ਆਪਣੇ ਇਹ ਚਾਕ ਤੋਂ ਲੈ ਕੇ ਆਪਣੇ ਇੱਥੇ ਅੰਡਰ ਆਰਮਸ ਤੱਕ ਆਪਣਾ ਇਹ ਕੰਮ ਵਰਕ ਹੈ ਜਿਹੜਾ ਆਊਗਾ, ਠੀਕ ਹੈ ਜੀ। ਪੂਰੀ ਸ਼ਰਟ ਦੇ ਵਿੱਚ ਵਰਕ ਹੈ ਜਿਹੜਾ ਇਹ ਕੀਤਾ ਹੋਇਆ ਹੈਗਾ ਤੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਸੂਟ ਬਣ ਕੇ ਆਪਣਾ ਰੈਡੀ ਹੋਇਆਗਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਪੂਰੀ ਸ਼ਰਟ ਦੇ ਵਿੱਚ ਵਰਕ ਜਿਹੜਾ ਕਰਿਆ ਹੋਇਆ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਵਰਕ ਕਰਿਆ ਹੈ ਬਾਂਹ ਦੇ ਉੱਪਰ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਆਪਾਂ ਨੇ ਥ੍ਰੈਡ ਵੀ ਬੇਸ ਕਲਰ ਦੀ ਰੱਖੇ ਹੋਏ ਹੈਗੇ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਕੰਟਰਾਸਟ ਕਰਨਾ ਚਾਹੁੰਦੇ ਹੋ ਤਾਂ ਕੰਟਰਾਸਟ ਵੀ ਕਰ ਸਕਦੇ ਹੋ, ਸੇਮ ਲਗਾਉਣਾ ਚਾਹੁੰਦੇ ਹੋ ਤਾਂ ਸੇਮ ਵੀ ਲਾ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ, ਸਿੰਪਲ ਹੀ ਰੱਖਿਆ ਹੋਇਆ। ਤੇ ਇਹਦੇ ਨਾਲ ਬਾਟਮ ਇਸ ਤਰ੍ਹਾਂ ਦੀ ਬਾਟਮ ਰੱਖੀ ਹੋਈ ਹੈ, ਬਾਟਮ ਦੇ ਉੱਪਰ ਵੀ ਵਰਕ ਕਰਿਆ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਨਹੀਂ ਕਰਾਉਣਾ ਤਾਂ ਸਕਿਪ ਵੀ ਕਰ ਸਕਦੇ ਹੋ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਵੀ ਸਕਦੇ ਹੋ। ਇਹ ਬਟਰ ਕਾਟਨ ਦਾ ਸਟੱਫ ਆ ਜਿਹੜਾ, ਇਹ ਸੌਫਟ ਹੁੰਦਾ। ਇਹਦੇ ਨੀਚੇ ਲਾਈਨਿੰਗ ਆ ਜਿਹੜੀ ਆਪਾਂ ਨੂੰ ਲਾਉਣੀ ਪੈਂਦੀ ਆ, ਲਾਈਨਿੰਗ ਤੁਸੀਂ ਲਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆ। ਦੁਪੱਟਾ ਜਿਹੜਾ ਉਹ ਆਪਾਂ ਨੇ ਸੈਮੀ ਚਨੂਨ ਦਾ ਰੱਖਿਆ ਹੋਇਆ। ਜਿਹੜੀ ਆਪਾਂ ਚਨੂਨ ਦੀ ਕੁਆਲਿਟੀ ਵੀ ਤੁਹਾਨੂੰ ਵਧੀਆ ਦੇਵਾਂਗੇ, ਠੀਕ ਹੈ ਜੀ। ਸੈਮੀ ਚਨੂਨ ਨਾ ਭਾਰਤ ਦਾ ਦੁਪੱਟਾ ਹੋਊਗਾ ਆਪਣਾ, ਖੁੱਲਾ ਡੁੱਲਾ ਦੁਪੱਟਾ ਹੁੰਦਾ ਹੈਗਾ। ਤੇ ਇਸ ਤਰ੍ਹਾਂ ਆਪਾਂ ਨੇ ਦੁਪੱਟੇ ਦੇ ਉੱਪਰ ਵਰਕ ਆ ਜਿਹੜਾ ਕਰਿਆ ਹੋਇਆ। ਦੇਖੋ ਜੀ, ਫੋਰ ਸਾਈਡ ਦੁਪੱਟੇ ਨੂੰ ਵਰਕ ਕਰਿਆ ਹੋਇਆ। ਲਓ ਜੀ, ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ ਇਸ ਤਰ੍ਹਾਂ। ਬਾਕੀ ਕਲਰ ਵੀ ਦੇਖੋ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਕਲਰ ਹੈ ਸੂਟ ਦਾ। ਤੇ ਤੁਸੀਂ ਆਪ ਹੀ ਦੇਖ ਸਕਦੇ ਹੋ, ਰੈਡੀ ਹੋਇਆ ਸੂਟ ਬਹੁਤ ਸੋਹਣਾ ਲੱਗਦਾ। ਤੁਸੀਂ ਇਸ ਤਰ੍ਹਾਂ ਦੇ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ ਤੇ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ, ਠੀਕ ਹੈ। ਤੇ ਜਿਹੜਾ ਆਪਾਂ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਕਰਾਂਗੇ, ਉਹਦੇ ਵਿੱਚ ਸਟਿਚਿੰਗ ਐਡ ਨਹੀਂ ਹੁੰਦੀ, ਠੀਕ ਹੈ ਜੀ। ਤੇ ਬਿਨਾਂ ਸਟਿਚਿੰਗ ਤੋਂ ਤੁਹਾਨੂੰ ਪ੍ਰਾਈਸ ਜਿਹੜੇ ਸ਼ੋ ਹੋਣਗੇ। ਲਓ ਜੀ, ਤੇ ਅਗਲਾ ਸੂਟ ਦਿਖਾਉਨੇ ਆ ਆਪਾਂ ਤੁਹਾਨੂੰ। ਉਹ ਆਪਾਂ ਨੇ ਪ੍ਰਿੰਟਡ ਸੂਟ ਰੱਖਿਆ, ਰੈਡੀ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਹੈ ਇਹਦੇ ਵਿੱਚ। ਤੇ ਇਹ ਆਪਣੇ ਕੋਲੇ ਬਟਰ ਕਾਟਨ ਹੈ, ਟਿਸਟਾ ਦੀ ਬਟਰ ਕਾਟਨ ਦਾ ਸਟੱਫ ਹੈ ਇਹ, ਤੇ ਬਹੁਤ ਸੌਫਟ ਹੁੰਦਾ ਇਹ ਸਟੱਫ। ਗਰਮੀ ਦੇ ਵਿੱਚ ਤੁਸੀਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਵੀਅਰ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹਦੇ ਵਿੱਚ ਡਿਜ਼ਾਈਨ ਹੈਗਾ ਤੇ ਇਹਦੇ ਇਹਦੇ ਆਪਾਂ ਨੈਕ ਦੇ ਉੱਪਰ ਵਰਕ ਕਰਿਆ ਹੋਇਆ ਇਸ ਤਰ੍ਹਾਂ, ਠੀਕ ਹੈ ਜੀ। ਪੈਚ ਲਾ ਕੇ ਵਰਕ ਕਰਿਆ ਹੋਇਆ, ਬਹੁਤ ਸੋਹਣਾ ਵਰਕ ਹੈ ਜਿਹੜਾ ਕਰਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਵਰਕ ਕਰਿਆ ਹੋਇਆ ਹੈ। ਬਾਂਹ ਜਿਹੜੀ ਆਪਾਂ ਨੇ ਉਹ ਕਫ ਵਾਲੀ ਰੱਖੀ ਹੋਈ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ।
ਇਹ ਬਟਨ ਆਪਾਂ ਤੋਂ ਲਵਾਏ ਆ ਕਸਟਮਰ ਨੇ। ਤੁਸੀਂ ਨਹੀਂ ਲਗਵਾਉਣੇ, ਇਸ ਤਰ੍ਹਾਂ ਹੀ ਰੱਖਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ, ਲਗਵਾਉਣੇ ਆ ਤਾਂ ਲਗਵਾ ਵੀ ਸਕਦੇ ਹੋ। ਤੇ ਬਾਕੀ ਤੁਹਾਨੂੰ ਵਰਕ ਵੀ ਦਿਖਾ ਦਿੰਨੇ ਆ ਆਪਾਂ, ਠੀਕ ਹੈ। ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ। ਲੋ ਜੀ, ਤੁਸੀਂ ਕਿਸੇ ਵੀ ਸੂਟ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਕਿ ਆਪਾਂ ਫੇਰ ਦਿਖਾ ਦਿੰਨੇ ਆ। ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੋਇਆ, ਨੈਕ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਇਹ ਡਿਜ਼ਾਈਨ ਵੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਤੁਸੀਂ ਸਾਤੋਂ ਬਣਵਾ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ, ਤੁਹਾਨੂੰ ਜਿਵੇਂ ਦਾ ਡਿਜ਼ਾਈਨ ਪਸੰਦ ਹੈ। ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਾਂ ਇਸ ਤਰ੍ਹਾਂ ਤੁਹਾਨੂੰ ਦਿਖਾ ਦਿੰਨੇ ਆ, ਤੇ ਸਕਰੀਨਸ਼ਾਟ ਲਓ ਤੇ ਸਾਨੂੰ ਆਰਡਰ ਕਰੋ, ਠੀਕ ਹੈ ਜੀ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈਗੀ ਡਾਟਸ ਵਾਲੀ, ਤੇ ਸਕਰੀਨ ਦੇ ਉੱਪਰ ਪ੍ਰਾਈਜ਼ ਤੁਹਾਨੂੰ ਵਿਦ ਵਰਕ ਸ਼ੋ ਹੋਊਗਾ, ਠੀਕ ਹੈ ਜੀ, ਵਿਦ ਦੁਪੱਟਾ। ਤੇ ਦੁਪੱਟਾ ਜਿਹੜਾ ਆਪਾਂ ਨੇ ਇਹਦੇ ਨਾਲ ਹਾਫ ਪਿਓਰ ਦਾ ਰੱਖਿਆ ਹੋਇਆ ਹੈਗਾ। ਵਿਦਆਊਟ ਵਰਕ ਸੂਟ ਦਾ ਪ੍ਰਾਈਸ, ਵਿਦਆਊਟ ਦੁਪੱਟਾ ਸਾਢੇ ਚੌਵੀ ਸੌ ਸੂਟ ਦਾ ਪ੍ਰਾਈਸ ਹੈ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਇਹਦੇ ਉੱਪਰ ਸ਼ੋ ਹੋਊਗਾ ਵਰਕ ਤੇ ਦੁਪੱਟੇ ਨਾਲ। ਹਾਫ ਪਿਓਰ ਦਾ ਦੁਪੱਟਾ ਰੱਖਿਆ ਹੋਇਆ ਤੇ ਇਸ ਤਰ੍ਹਾਂ ਆਪਾਂ ਨੂੰ ਲੇਸ ਆ ਦਿੱਤੀ ਹੋਈ ਹੈ। ਤੁਸੀਂ ਦੁਪੱਟੇ ਨੂੰ ਟਾਈ ਡਾਈ ਵੀ ਕਰਵਾ ਸਕਦੇ ਹੋ ਤੇ ਕੰਟਰਾਸਟ ਵੀ ਰੱਖ ਸਕਦੇ ਹੋ, ਠੀਕ ਹੈ ਜੀ, ਇਹ ਤੁਹਾਡੀ ਇੱਛਾ ਹੈ। ਲਓ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ, ਸਰਦਾਰੀ ਜਿਹਾ ਕਲਰ ਦਾ ਸੂਟ ਹੈ ਤੇ ਇਸ ਤਰ੍ਹਾਂ ਦੇ ਤੁਸੀਂ ਸੂਟ ਹੈ ਜਿਹੜੇ ਤੇ ਰੈਡੀ ਕਰਵਾ ਸਕਦੇ ਹੋ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗੇ, ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ, ਠੀਕ ਹੈ ਜੀ।